ਦੇ ਨਾਲ ਚਨੌਨ ਦੁਪੱਟਾ ਨਾ ਹੋਇਆ, ਲੱਖ ਰੁਪਈਆ ਇਨਾਮ ਦਵਾਂਗੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Naaz Fashion Sahnewal ਤੋਂ ਜੀ। ਆਰਟੀਕਲ ਤੇ ਨਿਗਾਹ ਮਾਰੋ ਪਹਿਲਾਂ ਤਾਂ, ਹਿੱਟ ਡਿਜ਼ਾਈਨ ਆ ਇਸ ਸਾਲ ਦਾ। ਕਲਰ ਚਾਰਟ ਤੇ ਨਿਗਾਹ ਮਾਰੋ, ਬਹੁਤ ਸੋਹਣੇ ਸੋਹਣੇ ਡਾਰਕ ਸ਼ੇਡ ਦੇ ਵਿੱਚ ਕਲਰ ਚਾਰਟ ਲੈ ਕੇ ਆਏ ਆ। ਹਿੱਟ ਡਿਜ਼ਾਈਨ ਆ ਜੀ, ਕਰਵਾ ਚੌਥ ਲਈ ਤੁਸੀਂ ਪਰਚੇਜ਼ ਕਰ ਸਕਦੇ ਹੋ। ਬਹੁਤ ਸੋਹਣਾ ਆਰਟੀਕਲ ਆ, ਨਿਗਾਹ ਮਰਵਾਉਣਾ। ਆ ਦੇਖੋ, ਇੱਕ ਇੱਕ ਪੀਸ ਇਹਦੇ ਵਿੱਚ ਬਲੱਡ ਰੈੱਡ ਦੇ ਵਿੱਚ ਆਊਗਾ। ਬਹੁਤ ਸੋਹਣਾ ਆਰਟੀਕਲ ਆ ਜੀ, ਸਾਰਾ ਫਰੰਟ ਜਾਲ ਬਣਿਆ ਹੋਇਆ ਜੀ, ਘੇਰੇ ਤੇ ਵੀ ਬਹੁਤ ਸੋਹਣਾ ਵਰਕ ਆ। ਟੋਟਲ ਇਹਨੂੰ ਆਪਾਂ ਹੈਂਡ ਵਰਕ ਨਾਲ ਰੈਡੀ ਕਰਵਾ ਕੇ ਲੈ ਕੇ ਆਏ ਹਾਂ ਜੀ। ਤੇ ਦੁਪੱਟੇ ਦੀ ਗੱਲ ਕਰੀਏ, ਦੁਪੱਟਾ 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਆਊਗਾ। ਨਿਗਾਹ ਮਾਰੋ, ਦੁਪੱਟੇ ਤੇ ਵੀ ਪੂਰਾ ਜਾਲ ਹੋਊਗਾ ਜੀ ਤੇ ਬਹੁਤ ਸੋਹਣੇ ਪੈਚ ਵਰਕ ਨਾਲ ਆਪਾਂ ਇਹਨੂੰ ਰੈਡੀ ਕਰਵਾ ਕੇ ਲੈ ਕੇ ਆਏ ਆ। ਲੋਕੀ ਵੇਚਦੇ ਨੇ ਬਾਜ਼ਾਰ ਦੇ ਵਿੱਚ ਡੀ ਕਰੇਵ, ਡੀ ਕਰੇਵ ਨੂੰ ਓਰੀਜਨਲ ਕਰੇਵ ਕਹਿ ਕਹਿ ਕੇ ਵੇਚੀ ਜਾਂਦੇ ਨੇ। ਆਪਣਾ 100% ਚੈਲੰਜ ਹੋਊਗਾ ਜੀ, ਜੇ ਸਾਡਾ ਸੂਟ ਦੇ ਨਾਲ ਚਨੌਨ ਦੁਪੱਟਾ ਨਾ ਹੋਇਆ, ਲੱਖ ਰੁਪਈਆ ਇਨਾਮ ਦਵਾਂਗੇ ਜੀ। ਠੀਕ ਹੈ, ਤੇ ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ। ਬਾਜ਼ਾਰ ਦੇ ਵਿੱਚ ਵਿਕਦਾ, ਅਲੱਗ-ਅਲੱਗ ਰੇਂਜਾਂ ਦੇ ਵਿੱਚ ਵਿਕਦਾ ਵਾ, ਕੋਈ 3000, 3500, 4000 ਦੀ ਰੇਂਜ 'ਚ ਵੇਚਦੇ ਨੇ। ਆਪਣਾ ਓਰੀਜਨਲ ਪੀਸ ਆ ਜੀ 2300 ਰੁਪਏ ਦਾ। ਕਿੰਨੇ ਦਾ ਜੀ?
2300 ਰੁਪਏ।
ਆਉਣਾ ਕਿੱਥੇ ਆ?
Naaz Fashion Sahnewal
ਤੇ ਜੀ। Thank you so much ਜੀ।